ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਟਾਈਮ ਵੱਜਿਆ ਜੀ 3:40 ਤੇ ਆਪਾਂ ਗਏ ਉੱਠ। ਆਪਣਾ 4 ਵਜੇ ਦਾ ਰੂਟੀਨ ਹੁੰਦਾ ਡੇਲੀ ਦਾ। ਮੈਂ ਕਿਹਾ ਅੱਜ ਤੁਹਾਨੂੰ ਸਾਰਾ ਹੀ ਸ਼ੇਅਰ ਕਰ ਦਈਏ। ਤੇ ਜਵਾਕ ਆਪਣੇ ਖੜ੍ਹੇ ਆ ਸਾਰੇ, ਕਰਦੇ ਆ ਸ਼ੁਰੂ ਕੰਮ। ਗੋਹਾ ਗੋਹਾ ਹਟਾ ਕੇ ਤੇ ਆਹ ਲਕੋਰੀ ਵਾਲੀ ਨੂੰ, ਹੰਟਰ ਨੂੰ ਤੇ ਇਹਨੂੰ ਪ੍ਰੋਫਟ ਵਾਲੀ ਨੂੰ, ਇਹਨਾਂ ਨੂੰ ਤਿੰਨਾਂ ਨੂੰ ਪਹਿਲਾਂ ਪਾ ਦਈਦੇ ਆ ਪੱਠੇ ਤੇ ਇਹਨਾਂ ਦੇ ਚਵਾਈ ਤੋਂ ਬਾਅਦ ਪਾਈਦੇ ਆ ਸਾਰੀਆਂ ਦੇ ਵੱਡੀਆਂ ਦੇ। ਇਹਨਾਂ ਨੂੰ ਸਿੱਧਾ 4 ਵਜੇ ਚੋਣ ਬਹਿ ਜਾਣਾ। ਤੇ ਮਿਲਦੇ ਆ ਫਿਰ ਗਾਹਾਂ ਸਾਰੇ ਦਿਨ ਦੀ ਰੂਟੀਨ ਨਾਲ ਤੇ ਫੇਰ ਪਾਵਾਂਗੇ ਬਲੌਗ। ਓਕੇ ਜੀ। ਲਓ ਜੀ, ਆਪਾਂ ਹੁਣ ਚੱਕਾਂਗੇ ਗੋਹਾ ਤੇ ਨਾਲ ਦੀ ਨਾਲ ਹੀ ਸਾਰਾ ਕੰਮ ਨਿਬੇੜ ਦਈਦਾ ਵਾ। ਆ ਹੁਣ ਪਹਿਲਾਂ, ਕਿਉਂਕਿ ਯਾਰ ਫਿਰ ਨਹੀਂ ਪੈਰਾਂ 'ਚ ਹੀ ਮਿੱਧਦੇ ਫਿਰੀਦਾ, ਸਾਰਾ ਪਹਿਲਾਂ ਇਹ ਸਾਫ਼ ਕਰ ਦਈਦਾ ਤੇ A to Z, ਕਿਉਂਕਿ ਜੇ ਥੱਲੇ ਨਹੀਂ ਸਾਫ਼ ਹੈਗਾ ਫਰਸ਼ ਨਾ, ਫਿਰ ਜਦੋਂ ਤੁਰਦੇ ਆ ਕਦੇ ਤਿਲਕ ਗਏ, ਕਦੇ ਕੁਛ, ਕਦੇ ਕੁਛ, ਹੈ ਨਾ। ਤੇ ਇੱਕ ਮੇਰੇ ਪਾਈਆਂ ਚੱਪਲਾਂ ਹੁੰਦੀਆਂ ਨੇ, ਬੂਟ ਜੇ ਯਾਰ ਗਰਮੀ 'ਚ ਪੈਂਦੇ ਨਹੀਂ ਹੈਗੇ ਉਹ ਰਬੜ ਜਿਹੀ ਦੇ। ਤੇ ਹੁਣ ਸਾਰਾ ਸਫਾਈ ਕਰਕੇ ਉਦੋਂ ਬਾਅਦ ਆਪਾਂ ਜਿਹੜੀਆਂ ਇੱਧਰ ਖੜ੍ਹੀਆਂ ਨੇ ਆਪਣੀਆਂ, ਲਕੋਰੀ ਵਾਲੀ ਝਾਕਦੀ ਇੱਧਰ ਖੱਬੇ ਪਾਸੇ, ਤੇ ਇਹ ਹੋ ਗਈ ਛੋਟੀਆਂ ਵੱਛੀਆਂ ਹੰਟਰ ਵਾਲੀ ਤੇ ਪ੍ਰੋਫਟ ਵਾਲੀ, ਇਹਨਾਂ ਨੂੰ ਪਹਿਲਾਂ ਪਾ ਦੇਣੇ ਆਪਾਂ ਤੇ ਨਾਲ ਨਾਲ ਗੋਹਾ ਪਹਿਲਾਂ ਚੱਕਣਾ। ਮੈਨੂੰ ਸ਼ੁਰੂ ਤੋਂ ਹੀ ਆਦਤ ਆ ਬਾਈ, ਆਪਾਂ ਗੋਹੇ ਦੀ ਸਫਾਈ ਪਹਿਲਾਂ ਕਰੀਦੀ ਆ, ਫੇਰ ਹੀ ਉੱਥੇ ਬਹਿਣ ਦਾ ਸਵਾਦ ਆ, ਜੇ ਆਪਾਂ ਥੱਲੇ ਆਲਾ ਦੁਆਲਾ ਸਾਫ਼ ਰੱਖਿਆ, ਹੈ ਨਾ। ਆਪਣੇ ਆਹ ਖੂੰਜੇ 'ਚ ਗੋਹਾ ਪਿਆ ਹੁੰਦਾ ਆ, ਤੁਸੀਂ ਦੇਖਣਾ ਹੀ ਆ, ਦੋ ਕੜਾਹੀਏ ਮਸਾਂ ਨੇ ਆਪਣੇ ਗੋਹੇ ਦੇ ਇਹਨਾਂ ਡੰਗਰਾਂ ਦੇ ਸਾਰਿਆਂ ਦੇ, ਕਿਉਂਕਿ ਸਵੇਰੇ ਸ਼ਾਮ ਦਾ ਜਦੀ ਚੱਕ ਕੇ ਬਾਹਰ ਸੁੱਟ ਦਈਦਾ, ਸਾਹਮਣੇ ਹੀ ਰੂੜੀ ਆਪਣੀ ਤੇ ਪਤਾ ਹੀ ਆ ਤੁਹਾਨੂੰ। ਹੁਣ ਤੂੜੀ ਲਿਆ ਕੇ ਪਾ ਕੇ ਆਪਾਂ ਇਹਨਾਂ ਨੂੰ ਪਹਿਲਾਂ ਕਰ ਦੇਣਾ, ਕਿਉਂਕਿ ਇਹ ਝਾਕ 'ਚ ਵਿਚਾਰੀਆਂ ਹੈ ਨਾ ਭੁੱਖੀਆਂ ਖੜ੍ਹੀਆਂ ਰਹਿੰਦੀਆਂ ਨੇ, ਦੂਜੀਆਂ ਨੇ ਤਾਂ ਦੁੱਧ ਦੇ ਕੇ ਖਾਣਾ ਹੀ ਹੁੰਦਾ, ਹੈ ਨਾ। ਜਾਨੂੰ ਹੁਣ ਇਹਨਾਂ ਨੂੰ ਪਾ ਦਾਂਗੇ ਆਪਾਂ, ਪਾਣੀ ਦਾ ਛਿੱਟਾ ਮਾਰਤਾ। ਤੇ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਫੀਡ ਆਪਾਂ ਇਹਨਾਂ ਦੀ ਕੋਈ ਨਹੀਂ ਚੱਲਦੀ, ਚੋਖਰ ਚੱਲਦੀ ਆ। ਤੇ ਨਾ ਆਪਾਂ ਭਰਾਵਾ ਕੋਈ ਲਕੋ ਰੱਖਿਆ ਵੀ ਐਵੇਂ ਹੀਫਰਾਂ ਚੱਲਦੀਆਂ ਕਦੇ ਕੁਛ ਕਦੇ ਕੁਛ, ਤੇ ਚੋਖਰ ਜ਼ਰੂਰ ਚੱਲਦੀ ਆ। ਤੇ ਆਹ ਤੁਹਾਡੇ ਸਾਹਮਣੇ ਹੀ ਆ, ਚੋਖਰ ਪਾਈ ਆ। ਤੇ ਇਹਨਾਂ ਨੂੰ ਸਾਰੀਆਂ ਨੂੰ ਪਾ ਦਈਦੀ ਆ, ਜਿਵੇਂ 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 ਬਣਦੀ ਆ ਇਹਨਾਂ ਦੀ।
ਹਾਂਜੀ, ਲਓ ਵੀ ਮਿੱਤਰੋ, ਇੰਨਾ ਕੰਮ ਹੁੰਦਾ ਆਪਣਾ। ਆਪਾਂ ਉੱਠੇ ਸੀ 3, 3:30, 3:40 ਤੇ ਇੱਧਰ ਆਏ ਸੀਗੇ ਤੇ ਹੁਣ ਆਪਾਂ ਨਹਾ ਧੋ ਕੇ ਰੈਡੀ ਆ ਤੇ ਆਹ ਆਪਣਾ ਕੰਮ ਹੁੰਦਾ। ਹਜੇ 15 ਮਿੰਟ ਵੱਧ ਲੱਗ ਗਏ ਆਪਾਂ ਨੂੰ ਅੱਜ, ਕਿਉਂਕਿ ਕਾਲੀ ਵਾਲੀ ਸਾਈਡ ਨਾ ਮੈਂ ਤੁਹਾਨੂੰ ਦਿਖਾਉਣਾ, ਕੰਧ ਦੇ ਕੋਲੇ ਨਾ, ਇਹ ਉਹ ਦਿਓ ਉੱਥੇ ਕੰਧ ਦੇ ਕੋਲੇ ਥੋੜ੍ਹਾ ਜਿਹਾ ਟੋਆ ਥੱਲੇ ਨੂੰ ਪੈ ਗਿਆ ਸੀ, ਉਹਨੂੰ ਮੈਂ ਸੱਬਲ ਸੁੱਬਲ ਨਾਲ ਠੀਕ ਕਰਨ ਲੱਗ ਗਿਆ। ਤੇ ਬਸ ਇੰਨਾ ਕੰਮ ਹੁੰਦਾ ਭਰਾ। ਟਾਈਮ ਹੋਇਆ ਜੀ, ਹੁਣ ਤੁਹਾਨੂੰ ਦਿਖਾ ਹੀ ਦਿੰਦਾ ਮੈਂ ਟਾਈਮ ਦੂਜੇ ਫੋਨ ਤੋਂ ਵੱਧ ਤੋਂ ਵੱਧ। ਲਓ ਜੀ, 5:50 ਹੋਏ ਨੇ ਤੇ ਆਪਾਂ ਕੰਮ ਖੜਕਾਤਾ ਸਾਰਾ। ਇੰਨਾ ਟਾਈਮ ਲੱਗਦਾ ਭਰਾ ਆਪਾਂ ਨੂੰ। ਬਾਕੀ ਹੁਣ ਆਪੋ ਆਪਣੀ ਸਪੀਡ ਹੁੰਦੀ ਆ ਕੰਮ ਦੀ। ਤੇ ਹੁਣ ਪੀਵਾਂਗੇ ਚਾਹ। ਹਜੇ ਕੰਮ ਆਪਾਂ ਨੂੰ ਸਾਰਾ ਕਰਨਾ ਪੈਂਦਾ। ਇੱਧਰ ਵਿਹੜੇ ਝਾੜੂ ਝੂੜੂ ਲਾਇਆ, ਹਜੇ ਇੱਧਰੋਂ ਆਪਾਂ ਇਹ ਟਾਈਮ ਗਿਣਿਆ ਨਹੀਂ ਵਿੱਚ। ਤੇ ਚਾਹ ਬਣਾਵਾਂਗੇ ਹੁਣ ਤੇ ਆਪਾਂ ਰੈਡੀ ਆ ਜੀ। ਫਿਰ ਹੁਣ ਦੁੱਧ ਲੈ ਕੇ ਚੱਲਾਂਗੇ। ਇੰਨਾ ਕੰਮ ਹੁੰਦਾ ਵਾ। ਜੇ ਟਾਈਮ ਨਾਲ ਉੱਠ ਖੜਾਂਗੇ ਤਾਂ ਟਾਈਮ ਨਾਲ ਵਿਹਲੇ ਹੋ ਜਾਂਗੇ ਬਾਈ ਇੱਕ ਸਟੈਪ। ਤੇ ਜੇ ਹੁਣ ਉੱਠਣਾ ਹੀ 7 ਵਜੇ ਆ, 10 ਵਜੇ ਤਾਈਂ ਰਾਟ ਪਈ ਜਾਣਗੀਆਂ ਹਨਾ, ਕਦੇ ਪਾਣੀ ਪਿਆ ਦਿਓ, ਕਦੇ ਕੁਛ, ਤੇ ਫੇਰ ਤਾਂ ਵੀ ਇਹਨਾਂ ਨੇ ਕੀ ਦੁੱਧ ਦੇਣਾ। ਪਾਣੀ ਤੋਂ ਸਾਰੀਆਂ ਦਾ ਮੂਹਰੇ ਪਿਆ ਵਾ। ਤੇ ਆਹ ਵਿਹਲੀਆਂ ਨੇ ਹੁਣ, ਤਿੰਨਾਂ ਨੂੰ ਪਾਤੇ ਸੀਗੇ ਤੇ ਆਹ ਖੜੀ ਆ ਵੀ ਉੱਧਰ ਹੰਟਰ ਵਾਲੀ ਵੀ ਨਿਬੇੜੀ ਜਾਂਦੀ ਆ। ਤੇ ਇਹਨਾਂ ਨੂੰ ਬਾਅਦ ਚੋਂ ਪਾਉਂਦੇ ਆ ਆਪਾਂ ਦੁੱਧ ਵਾਲੀਆਂ ਨੂੰ, ਕਿਉਂਕਿ ਹੁਣ ਮੌਸਮ ਤੁਹਾਨੂੰ ਪਤਾ ਹੀ ਆ ਕਿਹੋ ਜਿਹਾ। ਚੋਣ ਤੋਂ ਬਾਅਦ ਜੇ ਅੱਧਾ ਘੰਟਾ ਘੰਟਾ ਖੜ੍ਹ ਕੇ ਖਾਣ ਤਾਂ ਬਾਹਲਾ ਵਧੀਆ, ਜਾਨੂੰ ਥਣ ਥੁਣ ਸੈੱਟ ਹੋ ਜਾਂਦੇ ਆ।
ਇੰਨਾ ਕੰਮ ਸੀ ਭਰਾ, ਮਿਲਦੇ ਆ ਫਿਰ ਗਾਹਾਂ। ਓਕੇ ਜੀ। ਲਓ ਜੀ, ਚਾਹ ਹੋ ਗਈ ਆਪਣੀ ਰੈਡੀ, ਗੈਸ ਕਰਾਂਗੇ ਬੰਦ ਤੇ ਰੱਖਾਂਗੇ ਪੋਣੀ। ਆਹ ਸਾਡੀ ਲਾਣੇਦਾਰਨੀ ਦਾ ਕੱਪ ਆ ਜੀ। ਮੈਂ ਲਾਣੇਦਾਰਨੀ ਕਹਿੰਦਾ ਹੁੰਦਾ, ਮੈਂ ਨੰਬਰ ਵੀ ਸੇਵ ਲਾਣੇਦਾਰਨੀ 'ਤੇ ਹੀ ਕੀਤਾ ਹੋਇਆ ਇਹਦਾ। ਆਹ ਹੋ ਗਿਆ ਡੋਲੀ ਦੀ ਤੇ ਆਹ ਹੋ ਗਈ ਆਪਣੀ। ਆਪਾਂ ਸ਼ੁਰੂ ਤੋਂ ਇਹਦੇ 'ਚ ਹੀ ਪੀਦੀ ਆ, ਕਿਉਂਕਿ ਠੰਡੀ ਛੇਤੀ ਹੋ ਜਾਂਦੀ ਆ ਯਾਰ, ਫੂਕਾਂ ਜਿਹੀਆਂ ਮਾਰਨ ਦੀ ਲੋੜ ਨਹੀਂ ਪੈਂਦੀ। ਲਓ ਜੀ, ਇੰਨਾ ਕੰਮ ਆ ਚਾਹ ਦਾ, ਆਹ ਨਿਬੇੜਤਾ ਤੇ ਹੁਣ ਪੀਂਦੇ ਆ, ਪੀ ਕੇ ਚੱਲਦੇ ਆ ਦੁੱਧ ਪਾਉਣ। ਲਓ ਜੀ, ਭਾਂਡੇ ਆਪਣੇ ਰੈਡੀ ਆ, ਹੁਣ ਚੱਲਾਂਗੇ ਆਪਾਂ ਦੁੱਧ ਪਾਉਣ। ਤੇ ਰਾਜਦੂਤ ਵੀ ਆਪਣਾ ਰੈਡੀ ਖੜਾ ਬਾਹਰ, ਤੇ ਹੁਣ ਚੱਲਦੇ ਆ ਦੁੱਧ ਪਾਉਣ। ਆਹ ਆਪਣੀ ਕਾਪੀ ਆ, ਇਹਦੇ 'ਤੇ ਆਪਣਾ ਹਿਸਾਬ ਹੁੰਦਾ ਸਾਰਾ। ਤੇ ਰਜਿਸਟਰ ਦੋ ਸੀਗੇ, ਇਹ ਮੈਨੂੰ ਸੈੱਟ ਜਿਹੇ ਨਹੀਂ ਲੱਗੇ। ਆਹ ਸਾਰਿਆਂ ਨਾਲੋਂ ਪੁਰਾਣਾ ਵਾ ਥੱਲੇ ਵਾਲਾ ਹਰਾ ਜਿਹਾ, ਆਹ ਹੁਣ ਲਿਆਂਦਾ ਸੀ। ਇਹਨਾਂ 'ਚ ਪਤਾ ਕੀ ਚੱਕਰ ਆ, ਹਿਸਾਬ ਜਿਹਾ ਲਿਖਣਾ ਔਖਾ ਲੱਗਦਾ ਯਾਰ। ਆਹ ਦੇ ਛੋਟੇ ਛੋਟੇ ਜਿਹੇ ਅੱਖਰਾਂ 'ਚ ਲਿਖਣਾ ਪੈਂਦਾ ਵਾ। ਜੇ ਕਿਸੇ ਨੂੰ ਦਿਖਾਉਣਾ ਵੀ ਆ, ਅਗਲਾ ਕਹਿੰਦਾ ਵੀ ਮੇਰਾ ਹਿਸਾਬ ਕਿਤਾਬ ਕੀ ਹੈ, ਬੜਾ ਬਰੀਕ ਜਿਹਾ ਲਿਖਿਆ ਹੁੰਦਾ ਸੀਗਾ। ਆਹ ਆਪਣਾ ਪਹਿਲੇ ਸਾਲ ਦਾ ਰਜਿਸਟਰ ਆ, ਜਦੋਂ ਆਪਾਂ ਸ਼ੁਰੂ ਕੀਤਾ ਸੀਗਾ। ਇਹ ਆਪਾਂ ਸਾਰੇ ਹੀ ਰਿਕਾਰਡ ਰੱਖਿਆ ਹੋਇਆ ਵੀ ਆਪਾਂ ਕਦੋਂ ਤੋਂ ਪਾਉਂਦੇ ਹਾਂ ਦੁੱਧ ਆਦੇ, ਇਕੱਲੇ ਇਕੱਲੇ ਦਾ ਨਾਂ ਲਿਖ ਕੇ ਬੰਦਿਆਂ ਦਾ। ਤੇ ਉਵੇਂ ਹੀ ਜਦੋਂ ਮੈਂ ਪੰਪ 'ਤੇ ਜਾਂਦਾ ਹੁੰਦਾ ਸੀ, ਉਦੋਂ ਦੁੱਧ ਘਰੋਂ ਲੈ ਕੇ ਆਉਂਦਾ ਹੁੰਦਾ ਸੀ, ਆਦੇ ਪੰਪ ਗੁੱਜਰ ਵਾਲਾ। 1.5 ਕਿੱਲੋ ਦੁੱਧ ਉਦੋਂ ਘਰੋਂ ਲੱਗਿਆ ਹੁੰਦਾ ਸੀ। ਆਹ ਸਾਰਾ ਇਹ ਆ। ਤੇ ਹੁਣ ਇਹਨੂੰ ਨਵਾਂ ਰਜਿਸਟਰ ਲਾਇਆ ਇਸ ਮਹੀਨੇ, ਆਦੇ ਮਈ 'ਚੋਂ ਲੱਗਿਆ ਹੋਇਆ ਇਹ। ਆਹ ਆਪਣੇ ਖਾਤੇਦਾਰ ਨੇ ਜੀ ਤੇ ਆਹ ਇਹਨਾਂ ਦੇ ਨੰਬਰ ਨੇ। ਆਪਣੇ ਕੋਲੇ ਬਾਬੇ ਦੀ ਮਿਹਰ ਨਾਲ ਆਹ ਹੁਣ ਲੱਗੇ ਨੇ ਘਰ ਦੋਨੇ, ਲੱਗੇ ਸੀ 20 ਤਰੀਕ ਤੋਂ। 28ਵਾਂ ਘਰ ਆ ਜੀ, ਜਲੌਰਾ ਆਪਣਾ ਆੜੀ ਆ ਤੇ 28 ਘਰ ਨੇ ਜੀ ਆਪਣੇ ਕੋਲੇ ਬਾਨਾਂ ਦੇ। ਚਲੋ ਜੀ, ਪਾ ਆਈਏ ਫਿਰ ਦੁੱਧ, ਫਿਰ ਮਿਲਦੇ ਆ। ਹਾਂਜੀ ਭਰਾ, ਕੰਮ ਨਿਬੜ ਗਿਆ ਜੀ ਸਾਰਾ। ਵੱਜੇ ਆ ਜੀ 8, 8 ਵਜੇ ਨੂੰ, ਯਾਨੀ ਕਿ 8 ਤੋਂ ਤਾਂ ਮੈਂ ਪਹਿਲਾਂ ਦਾ ਆਇਆ ਹੋਇਆ, ਘਰੇ ਆ ਕੇ ਬਹਿ ਬੂ ਗਏ। ਟਾਈਮ ਦੇਖ ਲਓ, 8 ਵਜੇ ਆ ਜੀ। ਚੱਕ ਲਾ ਭਰਾਵਾ। ਓਏ, ਤੇ ਆ ਕੇ ਮੈਂ ਬਹਿ ਗਿਆ, ਜਾਨੂੰ ਹੋਰ ਨਿੱਕੇ ਮੋਟੇ ਕੰਮ ਕਰਨ ਵਾਲੇ ਸੀ, ਮਧਾਣੀ ਮਧੂਣੀ ਲਾਤੀ ਤੇ ਚੱਲ ਮੈਂ ਕਿਹਾ ਕਮੈਂਟ ਪੜ੍ਹ ਦਈਏ। ਤੇ ਜੋਗਿੰਦਰ ਬਾਈ ਕਹਿੰਦਾ ਵੀ 20 ਦਿਨ ਦੀ ਬਛੜੀ ਹੋ ਗਈ ਆ, ਵੀ ਫੀਡ ਕੈਸੇ ਖਿਲਾਏਂ? ਜੋਗਿੰਦਰ ਵੀਰ ਜੀ, ਇੱਕ ਤਾਂ ਉਹ ਹਜੇ 20 ਦਿਨਾਂ ਦੀ ਆ, ਪਸ਼ੂ 25 ਤੋਂ ਲੈ ਕੇ 1 ਮਹੀਨੇ ਤੱਕ ਦਾ, ਯਾਨੀ ਕਿ 25 ਦਿਨਾਂ ਤੋਂ ਲੈ ਕੇ 28 ਦਿਨਾਂ ਦੇ ਵਿੱਚ ਵਿੱਚ ਛੋਟਾ ਕਟਰੂ ਆਪੇ ਹੀ ਖਾਣ ਲੱਗ ਜਾਂਦਾ ਭਰਾ। ਉਹਦੇ ਨਾਲ ਕਾਹਲੀ ਨਾ ਕਰੋ, ਉਹਨੇ ਹੌਲੀ ਹੌਲੀ ਜਦੋਂ ਉਹਦਾ ਮੂੰਹ ਪੈਣ ਲੱਗ ਗਿਆ ਆਪੇ ਹੀ ਖਾਣ ਲੱਗ ਜਾਣਾ ਵਾ। ਐਂ ਧੱਕੇ ਨਾਲ ਖਵਾਵਾਂਗੇ ਫਿਰ ਉਹਦਾ ਅੰਦਰ ਹਜੇ ਪੂਰਾ ਡਿਵੈਲਪ ਨਹੀਂ ਹੋਇਆ ਹੈਗਾ, ਫਿਰ ਉਹਨੂੰ ਮੋਕ ਲੱਗ ਜਾਣੀ ਆ ਭਰਾ, ਜੇ ਆਪਾਂ ਧੱਕੇ ਨਾਲ ਮੂੰਹ 'ਚ ਪਾਵਾਂਗੇ। ਠੀਕ ਆ ਜੀ। 25 ਤੋਂ 28 ਦਿਨਾਂ ਦਾ ਵੱਛੀ ਹੈ ਜਿਹੜੀ, ਉਹ ਆਪੇ ਖਾਣ ਲੱਗ ਜਾਂਦੀ ਆ ਵੀਰੇ। ਠੀਕ ਆ ਜੀ। ਧੱਕਾ ਕਰਨ ਦੀ ਲੋੜ ਹੀ ਨਹੀਂ ਪੈਣੀ ਹੈਗੀ, ਉਹਨੇ ਆਪੇ ਹੀ ਚੱਕਣ ਲੱਗ ਜਾਣਾ ਜਿਹੜਾ ਕੁਛ ਹੋਇਆ। ਠੀਕ ਹੈ ਜੀ। ਤੇ ਦਵਿੰਦਰ ਢਪਾਲੀ, ਸਤਿ ਸ਼੍ਰੀ ਅਕਾਲ ਬਾਈ ਜੀ, ਆਇਰਸ਼ਾਇਰ ਬਰੀਡ ਬਾਰੇ ਕੀ ਵਿਚਾਰ ਆ? ਉਹਦੇ ਸੀਮਨ ਵਧੀਆ ਹੈ, ਲਗਵਾ ਸਕਦੇ ਹਾਂ? ਹਾਂਜੀ ਵੀਰੇ, ਵਧੀਆ ਹੀ ਆ ਆਇਰਸ਼ਾਇਰ ਤਾਂ ਯਾਰ, ਸਿਰਾ ਬਰੀਡ ਆ। ਆਪਾਂ ਦੇਖਦੇ ਹਾਂ, ਬਸ ਕਰਾਂਗੇ ਸ਼ੁਰੂ, ਜ਼ਰੂਰ ਦੱਸਾਂਗੇ ਤੁਹਾਨੂੰ ਕੀ ਕੀ ਰਿਕਾਰਡ ਦੇ ਆ, ਕਿਹੜੇ ਬੁੱਲ ਆ, ਫੋਟੋ ਨਾਲ ਲਾ ਕੇ, ਤੇ ਜਿਹੜਾ ਵੀ ਆਪਾਂ ਕੋਈ ਵੀ ਟੀਕਾ ਆਇਰਸ਼ਾਇਰ ਦਾ ਭਰਾਇਆ। ਠੀਕ ਆ ਜੀ। ਤੇ ਬਾਕੀ ਜ਼ਰੂਰ ਦੱਸਾਂਗੇ ਭਰਾ। ਤੇ ਇੱਕ ਸੰਧੂ ਸਾਹਿਬ ਬਾਈ ਕਹਿੰਦੇ ਸਾਡੀਆਂ ਗਾਵਾਂ ਬੱਤਰ ਨਹੀਂ ਆਉਂਦੀਆਂ, ਕੀ ਕਰੀਏ? ਬੱਤਰ ਦਾ ਵੀਰੇ ਮੈਨੂੰ ਪਤਾ ਨਹੀਂ ਲੱਗਿਆ ਵੀ ਹੁਣ ਬੋਲੀ ਦਾ ਆਪਣੀ ਦਾ ਹਿਸਾਬ ਕਿਤਾਬ ਜਿਹਾ ਅੱਡ ਹੋਣਾ ਵਾ, ਮੈਨੂੰ ਪਤਾ ਨਹੀਂ ਭਰਾ ਵੀ ਇਹਦਾ ਮਤਲਬ ਕੀ ਹੁੰਦਾ ਵਾ, ਤੇ ਜਾਂ ਤਾਂ ਕਮੈਂਟ ਦੁਬਾਰੇ ਕਰ ਦਿਓ ਵੀਰੇ। ਤੇ ਇੱਕ ਸ਼ਮਸ਼ੇਰ ਸਿੰਘ ਵੀਰਾ ਕਹਿੰਦਾ ਵੀ ਹਾਥੀ ਬੂਰਾ ਬਾਰੇ ਸੋਚਿਆ ਨਹੀਂ ਹਜੇ ਬਾਈ ਕਹਿੰਦਾ ਤੁਸੀਂ। ਵੀਰੇ ਹਾਥੀ ਬੂਰਾ ਮੈਨੂੰ ਪਤਾ ਹੀ ਨਹੀਂ ਸ਼ਮਸ਼ੇਰ ਸਿੰਘ ਬਾਈ ਜੀ, ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਮੈਨੂੰ ਦੱਸ ਦਿਓ ਜਾਂ ਤਾਂ ਹੁੰਦਾ ਕੀ ਆ ਉਹ, ਫੇਰ ਤਾਂ ਪਾ ਦਿਆ ਕਰੀਏ ਹੈ ਨਾ, ਕੋਈ ਚੱਕਰ ਨਹੀਂ ਹੈਗਾ ਯਾਰ, ਆਪਾਂ ਤੁਹਾਨੂੰ ਰਾਏ ਦਿੰਦੇ ਹਾਂ, ਆਪਾਂ ਤੁਹਾਡੇ ਤੋਂ ਲੈ ਲਈ, ਫੇਰ ਕੀ ਹੋ ਗਿਆ। ਮੈਨੂੰ ਪਤਾ ਨਹੀਂ ਵੀਰੇ ਹਾਥੀ ਬੂਰਾ ਹੁੰਦਾ ਕੀ ਆ, ਨਾ ਆਪਾਂ ਅੱਜ ਤਾਈਂ ਦੇਖਿਆ ਵਾ, ਮੈਨੂੰ ਦੱਸ ਦਿਓ ਫੇਰ ਮੈਂ ਦੇਖ ਲੂੰਗਾ ਵੀ ਕੀ ਹਿਸਾਬ ਕਿਤਾਬ ਆ ਉਹਦਾ, ਇਹ ਚੱਕਰ ਆ ਜੀ। ਮਨਿੰਦਰ ਸਿੰਘ ਵੀਰੇ, ਇੱਕ ਆਪਾਂ ਗਾਵਾਂ ਨੂੰ ਟਰਾਂਜੀਸ਼ਨ ਫੀਡ ਤਾਂ ਪਾ ਰਹੇ ਹਾਂ, ਇੱਕ ਤੁਹਾਨੂੰ ਇਹ ਪੁੱਛਣਾ ਸੀ ਵੀ ਉਹਨਾਂ ਵਾਸਤੇ ਦਾਣਾ ਤਿਆਰ ਕਰਵਾਇਆ ਸੀ, ਉਹ ਦਾਣੇ ਦਾਣਾ ਉਸ ਦਾਣੇ ਭਿਉਂ ਕੇ ਪਾਉਣਾ ਦਾ ਫਾਇਦਾ ਕਿ ਸੁੱਕਾ? ਵੀਰੇ ਦਾਣਾ ਤਿਆਰ ਕਰਾਉਣਾ ਉਹ ਤਾਂ ਘਾਟੇ ਦਾ ਸੌਦਾ ਮਨਿੰਦਰ ਬਾਈ, ਮੈਂ ਹਰੇਕ ਵੀਡੀਓ 'ਚ ਕਹੀ ਜਾਂਦਾ ਭਰਾ, ਮੈਂ ਵਰਤ ਕੇ ਦੇਖ ਲਿਆ, ਜਿਹੜਾ ਬਣਵਾ ਕੇ ਦਾਣਾ ਪਾਉਣਾ ਪਤਾ ਨਹੀਂ ਕੀ ਚੱਕਰ ਆ, ਪਸ਼ੂ ਦੁੱਧ ਹੀ ਨਹੀਂ ਚੱਲਦੇ ਉਹਦੇ ਨਾਲ, ਚਾਹੇ ਭਿਉਂ ਕੇ ਪਾ ਲਾ ਵੀਰੇ, ਚਾਹੇ ਸੁੱਕਾ ਪਾ ਲਾ, ਤੂੰ ਆਪ ਹੀ ਦੇਖ ਲੈਣਾ। ਕਿਉਂਕਿ ਮੈਂ ਤਾਂ ਹਰੇਕ ਵੀਡੀਓ ਜਿਹੜਾ ਐਕਸਪੀਰੀਅੰਸ ਹੈਗਾ ਬਾਈ ਆਪਣਾ, ਮੈਂ ਤਾਂ ਉਹ ਸ਼ੇਅਰ ਕਰਨਾ ਹੀ ਕਰਨਾ ਵੀ ਕਾਹਨੂੰ ਕਿਸੇ ਦਾ ਨੁਕਸਾਨ ਨਾ ਹੋਵੇ। ਮੇਰੇ ਮਗਰ ਲੱਗ ਕੇ ਤੁਸੀਂ ਦਾਣਾ ਬਣਾ ਲਓ ਹੈ ਨਾ, ਅਤੇ ਬਾਅਦ 'ਚੋਂ ਉਹ ਦਾਣਾ ਅਸਰ ਨਾ ਕਰੇ, ਬਾਅਦ 'ਚੋਂ ਤੁਸੀਂ ਮੈਨੂੰ ਗਾਲਾਂ ਕੱਢੋ। ਆਪਾਂ ਪਹਿਲਾਂ ਵਰਤਿਆ, ਉਹਦੇ ਨਹੀਂ ਅਸਰ ਦਿਖਾਇਆ ਬਾਈ, ਆਪਾਂ ਉਹੀ ਤੁਹਾਨੂੰ ਕਿਹਾ ਵਾ। ਠੀਕ ਆ ਜੀ। ਉਹਨੂੰ ਚਾਹੇ ਭਿਉਂ ਕੇ ਪਾ ਲਾ ਵੀਰੇ, ਚਾਹੇ ਸੁਕਾ ਕੇ ਪਾ ਲਾ, ਜਿਵੇਂ ਮਰਜ਼ੀ ਪਾ ਲਾ, ਉਹਨੇ ਨਹੀਂ ਦੁੱਧ ਕੱਢਣਾ ਗਾਵਾਂ ਨੇ।
ਤੇ ਜੇ ਢਿੱਲੋਂ, ਹਾਂਜੀ ਵੀਰ, ਜਰਸੀ ਹੀਫਰ ਬਾਰੇ ਹੀ ਪੁੱਛਿਆ ਸੀ, ਉਹਦਾ ਕੀ ਰਿਕਾਰਡ ਰਿਹਾ? ਉਹਦਾ ਰਿਕਾਰਡ ਬਾਈ ਇੱਕ ਤਾਂ ਦਵਿੰਦਰ ਬਾਈ ਕੋਲੋਂ ਆਈ ਸੀ ਵੀਰੇ, ਆਪਾਂ ਛੋਟੀ ਜਿਹੀ ਹੁੰਦੀ ਐ ਇਹਦੇ ਕੁ ਜਿੱਡੀ ਹੁੰਦੀ ਦੇਤੀ ਸੀ ਦਵਿੰਦਰ ਬਾਈ ਨੂੰ। ਇਦੋਂ ਥੋੜ੍ਹੀ ਵੱਡੀ ਸੀ, ਮੰਨ ਲਓ ਹੰਟਰ ਵਾਲੀ ਦੇ ਹਾਣ ਦੀ ਹੋਊਗੀ, ਤੇ ਉਦੋਂ ਦੇਤੀ ਸੀ। ਉਹਨੇ ਹੀ ਟੀਕਾ ਲਵਾਇਆ ਸੀ ਵੀਰੇ, ਉਹਦੇ ਕੋਲ ਹੀ ਰਿਕਾਰਡ ਆ ਦਵਿੰਦਰ ਕੋਲੇ। ਤੇ ਬਾਕੀ ਆਪਾਂ ਦੇਤੀ ਸੀਗੀ ਤੇ 4 ਮਹੀਨੇ 18 ਦਿਨ ਦੀ ਗੱਭਣ ਸੀਗੀ ਉਹ, ਤੇ ਉਦੋਂ ਆਪਾਂ ਦੇਤੀ ਸੀਗੀ ਮੇਰੇ ਹਿਸਾਬ ਨਾਲ ਖਣੀ 15,000 'ਚ ਸ਼ਾਇਦ, ਮੈਨੂੰ ਤਾਂ 15.5 ਦੀ ਇੱਥੇ ਕੁ ਵੇਚਤੀ ਸੀ ਬਾਈ ਆਪਾਂ ਜਦੋਂ ਦਿੱਤੀਆਂ ਸੀਗੀਆਂ। ਉਹਦੀ ਮਾਂ ਆਪਣੇ ਇੱਥੇ ਗੁਆਂਢ 'ਚ ਹੀ ਆਪਣੇ ਘਰਾਂ 'ਚੋਂ ਹੀ ਨੇ, ਉਹਨਾਂ ਕੋਲੇ ਸੀ ਬਾਈ, 18-19 ਕਿਲੋ ਦੁੱਧ ਦਿੰਦੀ ਰਹੀ ਆ ਉਹਦੀ ਮਾਂ। ਸੋਹਣੀ ਆ, HF ਤੇ ਜਰਸੀ ਦਾ ਕ੍ਰੋਸ ਆ ਉਹ, ਸੋਹਣੇ ਥਣ ਥੁਣ ਲੱਗੇ ਹੋਏ ਸੀ। ਜੋਤ ਸਿੰਘ ਬਾਈ, ਆਪਣੇ ਇੱਕ ਝੋਟੀ ਹੈ, ਹੀਟ 'ਚ ਨਹੀਂ ਆਉਂਦੀ ਪਰ ਫੁੱਲ ਹੀਟ, ਹੀਟ 'ਚ ਆਉਂਦੀ ਆ ਪਰ ਫੁੱਲ ਹੀਟ ਨਹੀਂ ਕੱਢਦੀ, CRS 1 kg ਪਾ ਦਈਏ? 1 ਕਿਲੋ ਨਾਲ ਵੀਰੇ ਝੋਟੀ ਦਾ ਕੁਛ ਨਹੀਂ ਬਣਨਾ ਹੈਗਾ ਭਰਾ। ਜਦੋਂ ਵੀ CRS ਲਿਆਉਣਾ, ਕਿਲੋ ਵਾਲਾ ਤਾਂ ਲਿਆਉਣਾ ਹੀ ਨਹੀਂ, ਇਹ ਹਿਸਾਬ ਲਾ ਕੇ ਦੇਖ ਲਓ। 2.5 ਕਿਲੋ ਵਾਲਾ ਪੁੜਾ ਹੀ ਲਿਆਉਣਾ ਜਦੋਂ ਵੀ ਲਿਆਉਣਾ, ਉਹੀ ਹਮੇਸ਼ਾ ਕੰਮ ਕਰਦਾ ਬਾਈ। ਇੱਕ ਪੂਰਾ ਅੰਦਰ ਜਾਵੇ, ਕਿਲੋ ਨੇ ਤਾਂ ਹਜੇ ਉਹਦੀਆਂ ਘਾਟਾਂ ਵੀ ਨਹੀਂ ਪੂਰੀਆਂ ਕਰਨੀਆਂ, ਕਿੱਡਾ ਸਰੀਰ ਹੁੰਦਾ ਪਸ਼ੂ ਦਾ। ਫਿਰ ਘਾਟਾਂ ਪੂਰੀਆਂ ਕਰਕੇ ਉਦੋਂ ਬਾਅਦ ਉਹਨੇ ਜਿਹੜੀ ਅੰਦਰ ਔਰਗਨ ਨੇ ਉਹਦੇ ਬੱਚੇਦਾਨੀ ਦੇ, ਉਹਨਾਂ ਨੂੰ ਡਿਵੈਲਪ ਕਰਨਾ ਹੀਟ ਕੱਢਣ 'ਚ। ਆਏਂ ਆ ਵੀਰੇ, 2.5 ਕਿਲੋ ਘੱਟੋ ਘੱਟ ਅਸਰ ਕਰਦਾ ਭਰਾ ਮੇਰਿਆ। ਜੋਤ ਬਾਈ, 2.5 ਕਿਲੋ ਲਿਆ ਕੇ ਪਾਇਓ, 100 ਗ੍ਰਾਮ ਡੇਲੀ ਦਾ ਪਾਇਓ। ਧਾਲੀਵਾਲ ਫਾਰਮ ਸਹੀ ਹੈ ਬਾਈ, ਕਾਫ ਗਰੋਅਰ ਤੇ ਡੇਅਰੀ ਪ੍ਰੋਟੀਨ ਜਿੰਨੀ ਮਰਜ਼ੀ ਪਾ ਦਿਓ, ਪੂਰਾ ਫਰਕ ਨਹੀਂ ਪਿਆ, ਹੁਣ ਹੀਫਰ ਪਾਈ ਆ, ਹੁਣ ਸਹੀ ਹੈ। ਠੀਕ ਆ ਭਰਾ। ਹਰਪ੍ਰੀਤ ਢਿੱਲੋਂ ਬਰੋ, 20 ਲੀਟਰ ਵਾਲੀ ਕਾਓ ਲਾਸਟ ਡਰਾਈ ਕਿੰਨੇ ਤੱਕ ਹੁੰਦੀ ਆ? ਵੀਰੇ ਹਰਪ੍ਰੀਤ ਬਾਈ, ਡਰਾਈ ਹੋਣ ਦਾ ਜਿਹੜਾ ਸਿਸਟਮ ਆ ਉਹ ਆਪਦੇ 'ਤੇ ਡਿਪੈਂਡ ਆ ਭਰਾ, ਵੀ ਆਪਾਂ ਕਿਹੋ ਜਿਹੀ ਪਸ਼ੂ ਨੂੰ ਖੁਰਾਕ ਦਿੰਦੇ ਆ, ਆਪਣਾ ਪਸ਼ੂ ਕਿੱਥੇ ਜਾ ਕੇ ਖੜਦਾ ਹੈ ਨਾ। ਡਰਾਈ ਕਰਨ ਵਾਲਾ ਹਿਸਾਬ ਕਿਤਾਬ ਸਾਰਾ ਆਪਦੇ 'ਤੇ ਖੜਾ ਵੀਰੇ। ਜੇ ਖੁਰਾਕ ਵਧੀਆ ਹੋਊਗੀ, 20 ਕਿਲੋ ਵਾਲੀ ਆ ਤਾਂ ਉਹ 13, 14, 15 'ਤੇ ਵੀ ਹੋ ਸਕਦੀ ਆ ਡਰਾਈ। ਠੀਕ ਆ ਜੀ। ਬਾਕੀ ਮੌਸਮ ਦੇ ਅਕੋਰਡਿੰਗ ਆ, ਬਿਮਾਰ ਬਮੂਰ ਨਾ ਹੋਵੇ ਵਿੱਚੋਂ। ਠੀਕ ਆ ਜੀ। ਇਹਦੇ ਅਲੱਗ-ਅਲੱਗ ਹਿਸਾਬ ਨੇ ਵੀਰੇ, ਐਂ ਆਪਾਂ ਮਿੱਥ ਕੇ ਨਹੀਂ ਕਹਿ ਸਕਦੇ ਵੀ ਜੇ ਆਹ 20 ਕਿਲੋ ਵਾਲੀ ਆ ਤਾਂ ਇਹ 15 ਕਿਲੋ ਤੇ ਡਰਾਈ ਹੋਊਗੀ, 10 ਕਿਲੋ ਤੇ ਹੋਊਗੀ, ਹੈ ਨਾ। ਕੋਈ ਪਤਾ ਨਹੀਂ ਬਾਈ ਇਹਨਾਂ ਦਾ, ਸਿਹਤਾਂ ਨੇ ਇਹਨਾਂ ਦੇ ਵੀ ਚੱਲਦੇ ਸਾਹ ਨੇ, ਕੋਈ ਕਿੱਧਰ ਨੂੰ ਕੀ ਚੱਲ ਪੈਣਾ ਇਹਨਾਂ ਨੇ, ਹੈ ਨਾ। ਸਾਰਾ ਆਪਦੀ ਸੇਵਾ 'ਤੇ ਆ ਵੀਰੇ ਦੁੱਧ। ਡਰਾਈ ਜਿਹੜਾ ਪੀਰੀਅਡ ਆ ਉਹ ਵੀ ਆਪਦੀ ਸੇਵਾ 'ਤੇ ਹੀ ਆ। ਉਦੋਂ ਤੱਕ 7 ਮਹੀਨੇ ਤੇ ਛੱਡਦੇ ਹੋ, 8 ਮਹੀਨੇ ਤੇ ਛੱਡਦੇ ਹੋ, ਹੈ ਨਾ, ਤੇ ਕਿਹੜੇ ਹਿਸਾਬ ਦੀ ਖੁਰਾਕ ਪਾਉਂਦੇ ਹੋ, ਉਸ ਹਿਸਾਬ ਨਾਲ ਪਸ਼ੂ ਡਰਾਈ ਹੁੰਦਾ ਹੁੰਦਾ ਵੀਰੇ। ਤੇ ਬਾਕੀ ਪਸ਼ੂ ਨਾਲ ਦੀ ਨਾਲ ਟੀਕਾ ਕਨਸੀਵ ਕੀਤਾ, ਜਿਵੇਂ ਹੁਣ ਆਹ ਵਾ ਆਪਣੀ ਨੂੰ ਅੱਜ ਪੂਰਾ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, ਮੇਰੇ ਹਿਸਾਬ ਨਾਲ ਤਾਂ ਇਹ ਵੀ ਰਹਿ ਗਈ ਆ। ਠੀਕ ਆ ਜੀ। ਤੇ ਜੇ ਹੁਣ ਇਹ ਪਹਿਲੇ ਟੀਕੇ ਹੀ ਰਹਿ ਗਈ ਆ, ਸੂਣ ਤੋਂ ਬਾਅਦ ਪਹਿਲੀ ਹੀਟ ਇਹਦੀ ਮਿਸ ਕੀਤੀ, ਦੂਜੀ ਹੀਟ ਤੇ ਪਹਿਲਾਂ ਹੀ ਟੀਕਾ ਲਵਾਇਆ ਉਹਨੇ, ਇੱਕ ਹੀ ਸਟਰਾ ਲੱਗਿਆ ਇਹਦੇ।
ਠੀਕ ਹੈ ਜੀ, ਇਹ ਦਊਗੀ ਪੂਰਾ ਐਂਡ ਤੱਕ ਦੁੱਧ। ਜੇ ਹੁਣ ਜਿਵੇਂ ਕਹਿ ਲਈਏ ਵੀ ਆਪਣੀ ਕਾਲੀ ਨੇ ਦੋ ਰਿਪੀਟ ਮਾਰੇ ਨੇ, ਠੀਕ ਹੈ ਜੀ, ਉਹ ਲੇਟ ਕਨਸੀਵ ਕੀਤਾ ਉਹਨੇ, ਉਹ ਥੋੜ੍ਹਾ ਜਿਹਾ ਪਹਿਲਾਂ ਹਟੂਗੀ, ਮਹੀਨਾ ਖੰਡ ਪਹਿਲਾਂ ਹਟ ਜੂਗੀ ਦੁੱਧ ਦੇਣੋਂ। ਜਿਵੇਂ ਆਪਾਂ 45 ਦਿਨਾਂ ਦੇ ਛੱਡਣੀ ਆ ਤਾਂ ਜਾਣੀ ਕਿ ਕਹਿ ਲਓ ਵੀ ਉਹਦਾ ਦੁੱਧ ਥੋੜ੍ਹਾ ਜਿਹਾ ਘੱਟ ਹੋਊਗਾ ਇਹਦੇ ਦੇ ਮੁਕਾਬਲੇ। ਇਹ ਹਿਸਾਬ ਨਾਲ ਹੁੰਦਾ ਵੀ ਪਸ਼ੂ ਬਣਿਆ ਕਿਵੇਂ ਆ। ਜੇ ਉਦੋਂ ਵੀ ਕੋਈ ਲੇਟ ਆਸ ਲੱਗਦੀ ਹੈ ਬਾਈ, ਫਿਰ ਤਾਂ ਉਹ ਤਾਂ ਆਸ ਲੱਗਣ ਸਾਰ 3 ਮਹੀਨੇ ਬਾਅਦ ਹੀ ਭੱਜ ਜਾਂਦੀ ਹੈ ਦੁੱਧ ਤੋਂ, ਚਾਹੇ 20 ਵਾਲੀ ਹੋਵੇ, ਚਾਹੇ 25 ਵਾਲੀ, ਚਾਹੇ 30 ਵਾਲੀ ਹੋਵੇ। ਇਹ ਹਿਸਾਬ ਕਿਤਾਬ ਹੁੰਦਾ ਭਰਾ। ਬਾਕੀ ਮਿਲਦੇ ਹਾਂ ਜੀ ਫਿਰ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ। ਤੇ ਅੱਜ ਦਿਨ ਵਾਲਾ ਸਾਰਾ ਬਲੌਗ ਪਾਇਆ ਤੁਹਾਨੂੰ ਸਵੇਰ ਵਾਲਾ, ਤੇ ਬਾਕੀ ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੀਂ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।